ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਹੱਥ ਕਲਾ ਦੇ ਮਾਹਰ, ਇੱਕ ਹੋਰ ਮਾਹਰ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ। ਸਾਨੂੰ ਨਾ ਰਸਤੇ ਦੇ ਵਿੱਚ ਬਾਈ, ਅਸੀਂ ਜਾ ਰਹੇ ਸੀ ਬਰਨਾਲੇ ਨੂੰ, ਇਹ ਰਾਜਸਥਾਨੀ ਵੀਰ ਮਿਲ ਗਿਆ ਜਿਹਦੀ ਹੱਥਾਂ ਦੇ ਵਿੱਚ ਕਲਾ ਤੇ ਆਵਾਜ਼ ਦੇ ਵਿੱਚ ਬਹੁਤ ਵਧੀਆ ਦਮ ਹੈ। ਤਾਂ ਤੋਂ ਤੁਹਾਨੂੰ ਇੱਕ ਬਾਈ ਤੋਂ ਨਾ ਇੱਕ ਗੀਤ ਸੁਣਵਾਉਣੇ ਆ, ਨਾ ਇਹ ਪੁੱਛਦੇ ਆ ਵੀ ਇਹ ਜਿਹੜਾ ਸਾਜ਼ ਆ ਇਹਨੂੰ ਕੀ ਕਹਿੰਦੇ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ।
ਹਾਂ ਵੀਰ ਜੀ, ਇਹ ਜਿਹੜਾ ਸਾਜ਼ ਆ ਤੁਹਾਡੇ ਹੱਥਾਂ ਦੇ ਵਿੱਚ, ਇਹਨੂੰ ਕੀ ਬੋਲਦੇ ਆ?
ਹਾਂਜੀ, ਇਹਨੂੰ ਬੋਲਦੇ ਰਾਵਣ ਹੈ ਤਾਂ ਰਾਵਣ ਹੈ ਤਾਂ
ਰਾਵਣ ਰੌਣੇਤਾ। ਅੱਛਾ, ਇਹ ਤੁਸੀਂ ਆਪ ਤਿਆਰ ਕਰਦੇ ਹੋ ਉਹਨੂੰ?
ਆ ਸਾਡੇ ਬਜ਼ੁਰਗ ਤਿਆਰ ਕਰਦੇ।
ਅੱਛਾ, ਬਜ਼ੁਰਗ ਵੀ ਦੇਖਿਆ ਹੀ ਆਪਾਂ ਦੇਖੇ ਵੀ ਅਕਸਰ ਨਾ ਰਾਜਸਥਾਨ ਦੇ ਲੋਕ ਇਹ ਸਾਜ਼ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਾਂ ਟ੍ਰੇਨਾਂ ਦੇ ਵਿੱਚ ਜਾਂ ਬੱਸਾਂ ਦੇ ਬੱਸ ਅੱਡਿਆਂ ਦੇ ਉੱਪਰ ਘੁੰਮਦੇ ਆਪਾਂ ਦੇਖੇ ਨੇ ਵਜਾਉਂਦੇ।
ਹਾਂਜੀ,
ਇਹ ਇਹ ਸਿੱਖਿਆ ਤੁਸੀਂ ਕਿੱਥੋਂ ਹੈ?
ਆ ਸਾਡੇ ਪੀੜ੍ਹੀ ਤੋਂ ਚੱਲਦਾ।
ਪਿੰਡਾਂ 'ਚ। ਅੱਛਾ, ਵੀ ਜਿਵੇਂ ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਇਹ ਸਾਜ਼ ਨੂੰ ਵਜਾਇਆ ਜਾਂਦਾ ਕਿ ਜਾਂ ਤੁਹਾਡੇ ਅਲੱਗਾ ਇੱਕੋ ਹੀ ਪਿੰਡ ਤੁਹਾਡੇ ਪਿੰਡ ਹੀ?
ਹਾਂ, ਉਹ ਸਾਡੇ ਬਾਪ ਦਾਦੇ ਜਿਹੜੇ ਪੀੜ੍ਹੀ ਤੋਂ ਕੰਮ ਚੱਲਿਆ ਸੀ।
ਅੱਛਾ, ਪਹਿਲਾਂ ਤੋਂ ਹੀ ਕੰਮ ਚੱਲਦਾ। ਅੱਛਾ, ਤੁਹਾਨੂੰ ਅੱਜ ਤੁਸੀਂ ਕੋਈ ਵਧੀਆ ਜਿਵੇਂ ਮੂਸੇ ਵਾਲਾ ਲੈਜੈਂਡ ਹੋਇਆ ਆਪਣੇ ਪੰਜਾਬ ਦੇ ਵਿੱਚ, ਉਹਨਾਂ ਦਾ ਕੋਈ ਗੀਤ ਸੁਣਾਓਗੇ?
ਸੁਣਾ ਦਿਆਂਗੇ।
ਸੁਣਾਓ, ਕੋਈ ਕਿਹੜਾ ਗੀਤ ਸੁਣਾਓਗੇ?
ਮੂਸੇ ਵਾਲੇ ਦੀ ਤਾਂ ਤਰ੍ਹਾਂ ਸੁਣਾ ਦਿਆਂਗੇ, ਦੋ ਸੌ ਪਚਾਨਵੇਂ ਵਾਲੇ, ਔਰ ਬਾਕੀ ਮਾਣਕ ਦੀ ਕੜੀ ਸੁਣਾ ਦਿਆਂਗੇ।
ਕਿਹੜੀ ਕਿਹੜੀ ਤਰ੍ਹਾਂ ਸੁਣਾਓਗੇ? ਦੋ ਸੌ ਪਚਾਨਵੇਂ, ਠੀਕ ਹੈ। ਮਾਣਕ ਦੀ ਕਲੀ ਸੁਣਾਓ। ਚਲੋ ਪਹਿਲਾਂ ਮੂਸੇ ਵਾਲਾ ਸੁਣਾਓ। ਲਓ ਵੀ ਸੁਣੋ।
ਚੱਲ, ਹੁ- ਹੁਣ ਕੀ ਸੁਣਾਓ? ਗਾ ਕੇ ਸੁਣਾਓ ਮਾਣਕ ਦਾ? ਅੱਛਾ, ਮਾਂ ਹੁੰਦੀ ਹੈ ਮਾਂ, ਸੁਣਾਓ।
ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਠੰਡੜੀ ਛਾਂ ਵੇ ਦੁਨੀਆ ਵਾਲਿਓ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਦਾ ਰੱਬ ਦਾ ਨਾਮ ਏ ਦੂਜਾ। ਓ ਮਾਂ ਹੁੰਦੀ ਏ ਠੰਡੜੀ ਛਾਂ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਮਾਂ ਬਿਨਾ ਕੋਈ ਲਾਡ ਲਡਾਉਂਦਾ, ਰੋਂਦੇ ਨੂੰ ਕੋਈ ਚੁੱਪ ਨਹੀਂ ਕਰਾਉਂਦਾ। ਮਾਂ ਬਿਨਾ ਕੋਈ ਲਾਡ ਲਡਾਉਂਦਾ, ਰੋਂਦੇ ਨੂੰ ਕੋਈ ਚੁੱਪ ਨਹੀਂ ਕਰਾਉਂਦਾ। ਓ ਸਿਰ ਤੋਂ ਉੱਠ ਗਈ ਛਾਂ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪੇ ਪੈਂਦੀ। ਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪੇ ਪੈਂਦੀ। ਓ ਪਾਉਂਦੀ ਸੁੱਕੀ ਥਾਂ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਮਾਂ ਬਿਨਾ ਉੱਘਾ ਹਨੇਰਾ, ਉਹ ਦਿਖਦਾ ਈ ਏ ਚਾਰ ਚੁਫੇਰਾ। ਮਾਂ ਬਿਨਾ ਉੱਘਾ ਹਨੇਰਾ, ਉਹ ਦਿਖਦਾ ਈ ਏ ਚਾਰ ਚੁਫੇਰਾ। ਓ ਕਿਸੇ ਨੇ ਫੜਨੀ ਬਾਂਹ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ।
ਓ ਰੱਬ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਨਾ ਮਰੇ ਨਾ ਕੋਈ। ਓ ਰੱਬ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਨਾ ਮਰੇ ਨਾ ਕੋਈ। ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਵੇ ਮਾਂ ਵੇ ਦੁਨੀਆ ਵਾਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਵੀਰ ਦੀ ਕਲਾ ਪਸੰਦ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰੇ, ਪਾਵਾਂਗੇ ਤੇਰੀ ਫੇਸਬੁੱਕ ਤੇ। ਹੈਗਾ ਤੇਰੇ ਕੋਲ ਮੋਬਾਈਲ? ਹੈਗਾ ਵੱਡਾ ਮੋਬਾਈਲ ਹੈਗਾ?
ਠੀਕ ਹੈ।